ਹਾਂਜੀ ਸਰ, ਕੀ ਨਾਮ ਆ ਆਪਣਾ ਤੇ ਕੀ ਡੈਜ਼ਿਗਨੇਸ਼ਨ ਹੈਗੀ?
ਮੈਂ ਰਾਜਨ ਗਰਗ ਐਡਵੋਕੇਟ, ਜ਼ਿਲ੍ਹਾ ਪ੍ਰਧਾਨ ਕਾਂਗਰਸ ਕਮੇਟੀ ਬਠਿੰਡਾ ਸ਼ਹਿਰੀ।
ਇੱਕ ਖਬਰ ਸਾਹਮਣੇ ਆਈ ਹੈ ਕਿ ਵੀ ਕੁਝ ਜਿਹੜੇ ਐਮਸੀ ਸੀਗੇ, ਕੌਂਸਲਰ ਸੀ, ਉਹਨਾਂ ਨੂੰ ਪਾਰਟੀ ਚੋਂ ਕੱਢਿਆ ਗਿਆ ਹੈ। ਕੀ ਕਾਰਨ ਹੋਇਆ ਜੀ?
ਇਹਦੇ ਵਿੱਚ ਕੀ ਹੈ ਕਿ 5 ਫਰਵਰੀ ਜਦੋਂ ਮੇਅਰ ਦੀ ਚੋਣ ਹੋਈ ਸੀ, ਉਦੋਂ ਇਹਨਾਂ ਕੌਂਸਲਰਾਂ ਨੇ ਪਾਰਟੀ ਦੇ ਉਮੀਦਵਾਰ ਦੇ ਉਲਟ ਵੋਟ ਪਾਈ ਸੀ। ਇਹਨਾਂ ਨੂੰ ਨੋਟਿਸ ਜਾਰੀ ਹੋਏ ਸੀ ਡਿਸਪਲਿਨਰੀ ਕਮੇਟੀ ਵੱਲੋਂ। ਉਹ ਨੋਟਿਸਾਂ ਦਾ ਇਹਨਾਂ ਨੇ ਜਵਾਬ ਦਿੱਤਾ ਸੀ। ਇਨ ਦੀ ਮੀਨ ਟਾਈਮ ਦੁਬਾਰਾ ਚੋਣ ਬੇਭਰੋਸਗੀ ਦੇ ਮਤੇ ਤੇ ਸ਼੍ਰੀ ਅਸ਼ੋਕ ਕੁਮਾਰ, ਜੋ ਸੀਨੀਅਰ ਡਿਪਟੀ ਮੇਅਰ ਹੈ, ਉਹਨਾਂ ਦੇ ਉਲਟ ਵੀ ਬੇਭਰੋਸਗੀ ਦਾ ਮਤਾ ਆਇਆ। ਇਹਨਾਂ ਕੌਂਸਲਰਾਂ ਨੇ ਉਸ ਬੇਭਰੋਸਗੀ ਦੇ ਮਤੇ ਤੇ ਸਾਈਨ ਕੀਤਾ। ਸਾਈਨ ਕਰਨ ਤੋਂ ਬਾਅਦ ਜਦੋਂ ਬੇਭਰੋਸਗੀ ਦਾ ਮਤਾ ਆਇਆ, ਉਸ ਬੇਭਰੋਸਗੀ ਦੇ ਮਤੇ ਦੇ ਵਿੱਚ ਕੱਲਾ ਪਾਰਟੀ ਦਾ ਉਮੀਦਵਾਰ ਸੀ, ਕਾਂਗਰਸ ਪਾਰਟੀ ਦਾ ਅਸ਼ੋਕ ਕੁਮਾਰ। ਹੋਰ ਕੋਈ ਵੀ ਕਿਸੇ ਪਾਰਟੀ ਦਾ ਉਮੀਦਵਾਰ ਨਹੀਂ ਹੁੰਦਾ ਬੇਭਰੋਸਗੀ ਦੇ ਮਤੇ 'ਚ। ਇਹਨਾਂ ਨੂੰ ਪਾਰਟੀ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ, ਪਾਰਟੀ ਦੇ ਜਨਰਲ ਸੈਕਟਰੀ ਆਰਗੇਨਾਈਜੇਸ਼ਨ ਸੰਦੀਪ ਸੰਧੂ ਜੀ, ਬਤੌਰ ਜ਼ਿਲ੍ਹਾ ਪ੍ਰਧਾਨ ਮੈਂ, ਸਮੁੱਚੀ ਬਠਿੰਡੇ ਦੀ ਲੀਡਰਸ਼ਿਪ ਤੇ ਹੋਰ ਵੀ ਸਾਥੀਆਂ ਨੇ ਬਾਰ-ਬਾਰ ਬੇਨਤੀ ਕੀਤੀ, ਪਰ ਇਹਨਾਂ ਨੇ ਕੀ ਕੀਤਾ? ਨਾ ਤਾਂ ਇਹ ਵੜਿੰਗ ਸਾਹਿਬ ਦੀ ਗੱਲ ਮੰਨੀ, ਨਾ ਸੰਧੂ ਸਾਹਿਬ ਦੀ ਗੱਲ ਮੰਨੀ, ਨਾ ਕਿਸੇ ਅਹੁਦੇਦਾਰ ਦੀ ਗੱਲ ਮੰਨੀ। ਆਪ ਮੁਹਾਰੇ ਹੋ ਕੇ ਪਾਰਟੀ ਦੇ ਵਿਰੁੱਧ ਇਹਨਾਂ ਨੇ ਅਸ਼ੋਕ ਪ੍ਰਧਾਨ, ਜੋ ਸੀਨੀਅਰ ਡਿਪਟੀ ਮੇਅਰ ਹੈ, ਉਹਨੂੰ ਲਾਹੁਣ ਵਾਸਤੇ ਇਹਨਾਂ ਨੇ ਆਮ ਆਦਮੀ ਪਾਰਟੀ ਦੇ ਹੱਥਾਂ 'ਚ ਖੇਲ ਕੇ ਉੱਥੇ ਵੋਟ ਪਾਈ। ਇਹਦੇ ਨਾਲ ਫਿਰ ਇਹਨਾਂ ਦੀ ਲਿਖਤੀ ਸ਼ਿਕਾਇਤ ਕਾਂਗਰਸ ਪਾਰਟੀ ਦੇ ਦਫ਼ਤਰ 'ਚ ਗਈ। ਪੰਜਾਬ ਪ੍ਰਦੇਸ਼ ਨੇ ਅਨੁਸ਼ਾਸਨੀ ਕਮੇਟੀ ਦੇ ਜੋ ਚੇਅਰਮੈਨ ਨੇ ਅਵਤਾਰ ਹੈਨਰੀ, ਉਹਨਾਂ ਕੋਲ ਭੇਜੀ। ਉਹਨਾਂ ਨੇ ਇਹਨਾਂ ਨੂੰ 6 ਤਰੀਕ ਤੇ 7 ਤਰੀਕ ਨੂੰ ਨੋਟਿਸ ਕੱਟੇ, ਉਹਨਾਂ ਦਾ ਜਵਾਬ ਮੰਗਿਆ। ਕੁਝ ਨੇ ਜਵਾਬ ਦਿੱਤਾ, ਕੁਝ ਨੇ ਜਵਾਬ ਨਹੀਂ ਦਿੱਤਾ। ਜਿਨ੍ਹਾਂ ਨੇ ਜਵਾਬ ਦਿੱਤਾ, ਉਹਨਾਂ ਨੇ ਆਪਦੇ ਆਪ ਨੂੰ ਸਹੀ ਜਵਾਬ ਨਹੀਂ ਦੇ ਸਕੇ ਤੇ ਅਸਮਰਥ ਰਹੇ ਆਪਦੀ ਗੱਲ ਨੂੰ ਤਸੱਲੀ ਨਾਲ ਅਨੁਸ਼ਾਸਨੀ ਕਮੇਟੀ ਮੂਹਰੇ ਰੱਖਣ ਵਿੱਚ। ਤਾਂ ਪਾਰਟੀ ਹਾਈ ਕਮਾਂਡ, ਇੱਕ ਗੱਲ ਮੈਂ ਇੱਥੇ ਜ਼ਰੂਰ ਦੱਸਣਾ ਚਾਹੂੰਗਾ ਕਿ ਕਾਂਗਰਸ ਪਾਰਟੀ ਵਫਾਦਾਰੀ, ਇਮਾਨਦਾਰੀ ਤੇ ਅਨੁਸ਼ਾਸਨ ਇਸ ਦੀ ਪੈਰਵੀ ਕਰਦੀ ਹੈ। ਵੱਡਾ ਬੰਦਾ ਕੋਈ ਕਿੱਡਾ ਵੱਡਾ ਹੋਵੇ, ਕਿਸੇ ਅਹੁਦੇ ਤੇ ਹੋਵੇ, ਪਾਰਟੀ ਨਾਲ ਧੋਖਾ ਕਰਨ ਵਾਲੇ ਦਾ ਸਥਾਨ ਪਾਰਟੀ ਦੇ ਵਿੱਚ ਨਹੀਂ ਹੈ। ਇਸ ਕਰਕੇ ਇਹਨਾਂ 8 ਕੌਂਸਲਰਾਂ ਨੂੰ ਅੱਜ ਪਾਰਟੀ ਨੇ 5 ਸਾਲਾਂ ਵਾਸਤੇ ਕੱਢ ਦਿੱਤਾ।
ਕਿੰਨੇ ਜੈਂਟਸ ਆ ਜੀ ਤੇ ਕਿੰਨੇ ਲੇਡੀਜ਼ ਹੈ?
ਇਹਦੇ ਵਿੱਚ ਜੀ ਜੈਂਟਸ ਦਾ ਜਿੱਥੋਂ ਤੱਕ ਤੁਸੀਂ ਸਵਾਲ ਕੀਤਾ ਹੈ, ਪਹਿਲਾਂ ਸੁਰੇਸ਼ ਕੁਮਾਰ, ਸ਼ਾਮ ਲਾਲ ਗਰਗ, ਕਮਲਜੀਤ ਕੌਰ, ਨੇਹਾ, ਮਮਤਾ ਸੈਣੀ, ਪੁਸ਼ਪਾ ਰਾਣੀ, ਕੁਲਵਿੰਦਰ ਕੌਰ, ਕਮਲੇਸ਼ ਮਹਿਰਾ, ਬਲਰਾਜ ਪੱਕਾ, ਪਵਨ ਮਾਨੀ, ਪਵਨ ਮਾਨੀ ਦੀ ਵਾਈਫ ਪ੍ਰਵੀਨ ਗਰਗ, ਜੱਸਾ, ਜਸਵੀਰ ਜੱਸਾ ਤੇ ਨਾਲ ਇਹ ਸਾਰੇ ਸਾਥੀਆਂ ਨੂੰ ਨੋਟਿਸ ਦਿੱਤਾ ਸੀ, ਜਿਨ੍ਹਾਂ ਚੋਂ 8 ਤੇ ਕਾਰਵਾਈ ਹੋ ਗਈ, 5 ਤੇ ਹਜੇ ਕਾਰਵਾਈ ਵਿਚਾਰ ਅਧੀਨ ਹੈ। ਉਹਨਾਂ ਨਾਲ ਜਵਾਬ ਤਲਬੀ, ਕਿਉਂਕਿ ਉਹਨਾਂ ਲੋਕਾਂ ਨੇ ਜਿਹੜੇ 4-5 ਰਹੇ ਹੈ, ਉਹਨਾਂ ਨੇ ਪਾਰਟੀ ਦੇ ਉਲਟ ਵੋਟ ਨਹੀਂ ਪਾਈ, ਪਰ ਪਾਰਟੀ 'ਚ ਵੋਟ ਪਾਉਣ ਲਈ ਉਹਨਾਂ ਨੇ ਪਾਰਟੀ ਦੇ ਨਾਲ ਨਾ ਜਾ ਕੇ ਬਾਈਕਾਟ ਕੀਤਾ। ਇਸ ਕਰਕੇ ਉਹਨਾਂ ਦਾ ਕੇਸ ਹੋਰ ਤਰੀਕੇ ਦਾ ਹੈ। ਉਹਨਾਂ ਨੇ ਲਿਖਤੀ ਜਵਾਬ ਵੀ ਦਿੱਤੇ ਹੈ, ਉਹ ਹਜੇ ਵਿਚਾਰ ਅਧੀਨ ਹੈ।
ਜਿਹੜੇ ਕੌਂਸਲਰ ਧੋਖਾ ਦੇ ਗਏ, ਕਿਸ ਤਰ੍ਹਾਂ ਦੇ ਬੰਦਿਆਂ ਨੂੰ ਪਾਰਟੀ 'ਚ ਰੱਖਣਾ ਚਾਹੀਦਾ ਹੈ ਜੀ?
ਜਿੱਥੋਂ ਤੱਕ ਪਾਰਟੀ ਦਾ ਸਵਾਲ ਹੈ, ਪਾਰਟੀ ਇੱਕ ਜਥੇਬੰਦੀ, ਇੱਕ ਧਾਰਾ ਹੁੰਦੀ ਹੈ। ਉਸ ਧਾਰਾ ਦੇ ਵਿੱਚ ਤੁਹਾਨੂੰ ਸਨਮਾਨ ਮਿਲਿਆ ਹੁੰਦਾ ਹੈ। ਤੁਸੀਂ ਨਿੱਜੀ ਕੁਝ ਵੀ ਨਹੀਂ ਹੁੰਦੇ। ਪਾਰਟੀ ਦੇ ਅਸ਼ੀਰਵਾਦ ਨਾਲ, ਪਾਰਟੀ ਦੇ ਸਹਿਯੋਗ ਨਾਲ, ਪਾਰਟੀ ਦੇ ਵਰਕਰ ਸਾਹਿਬਾਨ ਦੇ ਸਹਿਯੋਗ ਨਾਲ ਤੁਸੀਂ ਕੋਈ ਨਾ ਕੋਈ ਅਹੁਦਾ ਜਾਂ ਸਨਮਾਨ ਮਾਣਦੇ ਹੋ। ਜਿਹੜੇ ਬੰਦੇ ਪਾਰਟੀ ਦੀ ਧਾਰਾ ਤੋਂ ਬਾਹਰ ਹੋ ਕੇ ਚੱਲਣਗੇ, ਚਾਹੇ ਉਹ ਕਿੱਡਾ ਹੀ ਸਾਥੀ ਹੋਵੇ, ਕਿੱਡਾ ਵੱਡਾ ਹੋਵੇ, ਉਹਨੂੰ ਕਿਸੇ ਵੀ ਤਰ੍ਹਾਂ ਤੇ ਕਾਂਗਰਸ ਪਾਰਟੀ 'ਚ ਰਾਹੁਲ ਗਾਂਧੀ ਜੀ, ਖੜਗੇ ਸਾਹਿਬ, ਉਹਨਾਂ ਦਾ ਸਖਤ ਆਦੇਸ਼ ਹੈ ਤੇ ਨਾਲ ਸਾਡੇ ਜਿਹੜੇ ਸੂਬੇ ਦੇ AICC ਤੋਂ ਸੈਕਟਰੀ ਇੰਚਾਰਜ ਭੂਪੇਸ਼ ਬਘੇਲ ਜੀ, ਕਿ ਪਾਰਟੀ ਦੇ ਉਲਟ ਚੱਲਣ ਵਾਲੇ, ਪਾਰਟੀ ਨਾਲ ਗਲਤ ਕਰਨ ਵਾਲੇ ਕੋਈ ਵੀ ਸਹਿਯੋਗ ਨਹੀਂ ਦੇਣਾ ਚਾਹੀਦਾ, ਉਹਨਾਂ ਨੂੰ ਪਾਰਟੀ ਚੋਂ ਕੱਢਣਾ ਤੈਅ ਹੈ। ਇੱਥੇ ਮੈਂ ਇੱਕ ਗੱਲ ਹੋਰ ਵੀ ਕਹਿਣਾ ਚਾਹੁੰਦਾ। ਪਾਰਟੀ ਦੇ ਵਿੱਚ ਕੀ ਹੁੰਦਾ ਹੈ ਕਿ ਜਿਹੜੇ ਪਾਰਟੀ ਦੇ ਲੀਡਰ, ਵਰਕਰ ਜਾਂ ਕੁਝ ਹੋਰ ਅਹੁਦੇਦਾਰ ਜਦੋਂ ਦੂਜੀਆਂ ਪਾਰਟੀਆਂ ਦੇ ਲੀਡਰ ਆਉਂਦੇ ਆ, ਉਦੋਂ ਉਹਨਾਂ ਪਾਰਟੀਆਂ ਦੇ ਲੀਡਰਾਂ ਨਾਲ ਫੋਟੋਆਂ ਖਿਚਾ ਕੇ ਜਾਂ ਉਹਨਾਂ ਨਾਲ ਜਾ ਆ ਕੇ ਆਪਦਾ ਵਡੱਪਣ ਸਮਝਦੇ ਆ। ਤੁਹਾਡੇ ਇਹਨਾਂ ਕੰਮਾਂ ਨਾਲ ਪਾਰਟੀ ਦਾ ਨੁਕਸਾਨ ਹੁੰਦਾ ਹੈ। ਇਹੋ ਜਿਹੀਆਂ ਗੱਲਾਂ ਤੋਂ ਗੁਰੇਜ਼ ਕਰੋ। ਆਉਣ ਵਾਲੇ ਟਾਈਮ 'ਚ ਪਾਰਟੀ ਇਸ ਚੀਜ਼ ਨੂੰ ਬਹੁਤ ਮਿਊਟਲੀ ਇਸ ਚੀਜ਼ ਨੂੰ ਅਬਜ਼ਰਵ ਕਰ ਰਹੀ ਹੈ। ਕਈ ਸਾਥੀ ਕਹਿ ਦਿੰਦੇ ਆ ਵੀ ਮੈਂ ਤਾਂ ਜੀ ਜ਼ੁਬਾਨ ਦੇ ਆਇਆ, ਕਈ ਸਾਥੀ ਕਹਿ ਦਿੰਦੇ ਆ ਮੈਨੂੰ ਤਾਂ ਜੀ ਉਹਨਾਂ ਨੇ ਵਫਾਦਾਰੀ 'ਚ ਦੇਤਾ, ਕਈ ਸਾਥੀ ਆਪਦੇ ਲੈਵਲ ਤੇ ਆਪਦੀ ਡੁਗਡੁਗੀ ਵਜਾਈ ਜਾਂਦੇ ਆ। ਮੈਂ ਇੱਕ ਗੱਲ ਜ਼ਰੂਰ ਇੱਥੇ ਹੋਰ ਕਹਿਣਾ ਚਾਹੁੰਦਾ, ਰਾਜਨ ਗਰਗ ਕੁਝ ਨਹੀਂ ਹੈ, ਪਰ ਪਾਰਟੀ ਦੇ ਉਲਟ ਜਿਹੜਾ ਵੀ ਚੱਲੂਗਾ, ਜਿਹੜਾ ਆਪਦੇ ਨਿੱਜੀ ਮਫਾਦਾਂ ਲਈ, ਨਿੱਜੀ ਮੁਨਾਫਿਆਂ ਲਈ ਤੇ ਨਿੱਜੀ ਸਵਾਦਾਂ ਲਈ ਪਾਰਟੀ ਦਾ ਨੁਕਸਾਨ ਕਰੂਗਾ, ਮੈਂ ਉਹਦੀ ਰਿਪੋਰਟ ਹਰ ਕੀਮਤ ਤੇ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਦਫ਼ਤਰ 'ਚ ਤੇ AICC ਦੇ ਦਫ਼ਤਰ 'ਚ ਕਾਗਜ਼ੀ ਲਿਖ ਕੇ ਭੇਜੂੰਗਾ। ਅੱਗੇ ਪਾਰਟੀ ਨੇ ਕੀ ਕਰਨਾ, ਉਹ ਪਾਰਟੀ ਦਾ ਪ੍ਰੈਰੋਗੇਟਿਵ ਹੈ, ਪਰ ਮੈਂ ਬਾਖੂਬੀ ਇਮਾਨਦਾਰੀ ਨਾਲ ਕੱਲੀ ਕੱਲੀ ਗੱਲ ਉੱਥੇ ਪਹੁੰਚਦੀ ਕਰੂੰਗਾ। ਔਰ ਮੈਂ ਬੇਨਤੀ ਕਰੂੰਗਾ ਜਿਹੜੇ ਲੋਕਲ ਸਾਡੇ ਜ਼ਿਲ੍ਹੇ 'ਚ ਕੰਮ ਕਰਦੇ ਆ, ਅੱਗੇ ਤੋਂ ਇਹਨਾਂ ਗੱਲਾਂ ਤੋਂ ਗੁਰੇਜ਼ ਕਰਨ।
ਇਹ ਵੀ ਪਤਾ ਲੱਗਾ ਵੀ ਜਿਹੜੇ ਐਮਸੀ ਹੈਗੇ ਆ, ਹਾਜ਼ਰ ਨਹੀਂ ਹੋਏ ਸੀਗੇ, ਉਹ ਜਾਣਬੁੱਝ ਕੇ ਗਏ ਸੀਗੇ ਵੀ ਅਸੀਂ ਕਿਸੇ ਪਾਸੇ ਨਹੀਂ ਆਉਣਾ, ਵੀ ਇੱਕ ਕਿਸਮ ਦੀ ਸਹਿਮਤੀ ਅਸਹਿਮਤੀ ਪ੍ਰਗਟ ਕੀਤੀ।
ਜਿੱਥੋਂ ਤੱਕ
ਪਾਰਟੀ ਦੇ ਖਿਲਾਫ ਹੀ ਭੁਗਤੇ ਆ।
ਜਿੱਥੋਂ ਤੱਕ ਜਿਹੜੇ ਕੌਂਸਲਰ ਗੈਰ ਹਾਜ਼ਰ ਹੋਏ ਸੀ, ਉਹਨਾਂ ਕੌਂਸਲਰਾਂ ਨੂੰ ਵੀ ਨੋਟਿਸ ਗਿਆ ਵਾ। ਉਹ ਨੋਟਿਸ 'ਚ ਉਹਨਾਂ ਨੇ ਆਪਦੇ ਜਵਾਬ ਦਿੱਤੇ ਹੈ। ਉਹਨਾਂ ਨੇ ਇਸ ਨੋਟਿਸ ਦੇ ਵਿੱਚ ਪਹਿਲੀ ਵਾਰ ਗੈਰ ਹਾਜ਼ਰੀ ਹੋਈ ਹੈ, ਕਿਉਂਕਿ ਜਿਹੜੇ ਪਹਿਲਾਂ ਕੌਂਸਲਰ ਕੱਢੇ 8, ਉਹਨਾਂ ਚੋਂ ਇੱਕ ਕੌਂਸਲਰ ਤਾਂ ਇਹੋ ਜਿਹਾ ਜਿਹਨੇ ਤਿੰਨੇ ਵਾਰ ਕਾਂਗਰਸ ਦੇ ਉਲਟ ਵੋਟ ਪਾਈ ਹੈ।
7 ਕੌਂਸਲਰ ਇਹੋ ਜਿਹੇ ਜਿਨ੍ਹਾਂ ਨੇ ਦੋ ਵਾਰ ਲਗਾਤਾਰ ਕਾਂਗਰਸ ਦੇ ਉਲਟ ਵੋਟ ਪਾਈ ਹੈ। ਜਿਹੜੇ ਬੰਦਿਆਂ ਨੇ ਇਸ ਵਾਰ ਬਾਈਕਾਟ ਕੀਤਾ ਹੈ, ਉਹ ਪਹਿਲੀ ਦੋਨੋਂ ਵਾਰ ਕਾਂਗਰਸ ਦੇ ਹੱਕ 'ਚ ਭੁਗਤੇ ਹੈ। ਐਤਕੀ ਜਦੋਂ ਉਹਨਾਂ ਨੇ ਬਾਈਕਾਟ ਕੀਤਾ, ਉਸ ਗੱਲ ਦਾ ਉਹਨਾਂ ਨੇ ਜਵਾਬ ਦਿੱਤਾ ਹੈ। ਉਹ ਜਵਾਬ ਦੇ ਵਿਚਾਰ ਅਧੀਨ ਹੋਣ ਕਰਕੇ ਹੀ ਉਹਨਾਂ ਦੇ ਕੇਸ ਪੈਂਡਿੰਗ ਹੈ। ਉਹ ਬਾਕੀ ਪੰਜਾਬ ਪ੍ਰਦੇਸ਼ ਉਹਨਾਂ ਦਾ ਪ੍ਰੈਰੋਗੇਟਿਵ ਹੈ, ਉਹਨਾਂ ਨੂੰ ਬੁਲਾ ਕੇ ਜਾਂ ਉਹਨਾਂ ਤੋਂ ਪੁੱਛ ਕੇ ਜਾਂ ਦੱਸ ਕੇ ਜੋ ਵੀ ਫੈਸਲਾ ਕਰੂਗੀ, ਉੱਥੇ ਕੀਤਾ ਜਾਊਗਾ।
ਇਹ ਕਾਰਨ ਕੀ ਰਹਿ ਗਏ ਜਿੱਥੇ ਕਿ ਇੱਕ ਪਾਸੇ ਤਾਂ ਇੱਕ ਉਮੀਦਵਾਰ ਸੀ ਜਿਹੜਾ ਮੇਅਰ ਬਣਿਆ ਹੈਗਾ ਜੀ, ਤੇ ਇੱਕ ਪਾਸੇ ਆਪਣਾ ਬਹੁਮਤ ਸੀਗਾ, ਤੇ ਫਿਰ ਵੀ ਉਹ ਇੱਕ ਵੋਟ ਵਾਲਾ ਮੇਅਰ ਬਣ ਗਿਆ ਜੀ?
ਇਹ ਤੁਸੀਂ ਸਵਾਲ ਬਹੁਤ ਅੱਛਾ ਕੀਤਾ। ਜਦੋਂ ਪਿਛਲੇ ਸਮੇਂ ਦੌਰਾਨ ਕਾਂਗਰਸ ਦੀ ਸਰਕਾਰ ਸੀ, ਉਸ ਸਮੇਂ 43